ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਖੁਸ਼ ਹੋਇਆ ਪਿਆ ਬੰਦਾ ਸਾਡਾ। ਕਿਆ ਕਹਿੰਦਾ ਚਾਚੇ?
ਬਸ ਕਿਆ ਕਰਨੀਆਂ, ਗੱਲਾਂ ਬਾਤਾਂ ਮਾਰਦੇ ਆ। ਪਹਿਲੀਆਂ ਗੱਲਾਂ ਕਰਦੇ ਆ ਜ਼ਮਾਨੇ ਦੀਆਂ। ਹੋਰ ਅਸੀਂ ਕਿਆ।
ਤਿੰਨ ਖੂਹ ਤੇ ਤਿੰਨ, ਦੋ ਆਏ, ਇੱਕ ਬੋੜਾ, ਇੱਕ ਤੇਰੇ ਵਾਲਾ।
ਉਹ ਉੱਥੇ ਮਾਰਿਆ ਪਾਣੀ ਤੁਸੀਂ, ਉਹ ਉੱਥੇ ਮੋਟਰ ਦਾ। ਹਾਂ। ਹੈਂ? ਕਿੰਨੀ ਦੂਰ ਮਾਰਿਆ?
6 ਰੁਪਏ ਨੂੰ ਇੱਟਾਂ ਲਿਆਂਦੀਆਂ ਸਾਡੇ ਬੁੜੇ ਨੇ। ਆ ਅੱਧ ਜਿਹੜਾ ਘਰ ਤਾ, ਉੱਥੇ ਪੌੜੀ ਚੜ੍ਹਾਈ ਤੀ। 6 ਰੁਪਏ ਨੂੰ ਉੱਥੇ ਪੌੜੀ ਪਰ ਇੱਟਾਂ। ਬਰਗਦ ਪੀਂਦੇ ਦਾ ਭੱਠਾ ਤਾ, ਉਹ ਸਾਲਾ ਪਰ ਜਿੱਥੇ ਹੋਣਾ ਭੱਠਾ।
ਬਾਬਾ ਕਰ ਰਿਹਾ ਪਿਛਲੇ ਜ਼ਮਾਨੇ ਦੀਆਂ ਗੱਲਾਂ ਬੈਠਾ। ਕਹਿੰਦਾ 6 ਰੁਪਏ ਇੱਟ ਹੁੰਦੀ ਤੀ, 6 ਨੂੰ 1000। ਜੱਦੇ ਕਹਿੰਦਾ ਮਕਾਨ ਪਾਏ ਵੇ ਅਸੀਂ। ਦੋ ਬੰਦਿਆਂ ਕੋਲ ਲੱਗਿਆ ਵਾ ਆਪਣਾ ਦੁੱਖ ਸੁੱਖ ਸਾਂਝਾ ਕਰਨ। ਪੁਰਾਣੀਆਂ ਗੱਲਾਂ ਸੁਣਾਉਂਦਾ, ਸੁਣੋ ਤੁਸੀਂ ਵੀ ਕਿਆ ਕਹਿੰਦਾ।
ਮੇਰੀ ਗੱਡੀ ਵਿੱਚ ਨਾ ਬੈਠਿਓ, ਮੈਂ ਤਾਂ ਆਪਣਾ। ਉੱਥੇ ਕੁੜੀ ਚੋਂ ਨੇ ਜਵਾਬ ਦੇਤਾ, ਉਹ
ਗਾਲਾਂ ਬਹੁਤ ਕੱਢਦਾ।
ਤੁਰ ਕੇ ਆਏ। ਇਹੋ ਜਿਹਾ ਕੰਮ ਤਾਂ।
ਜਦ ਤੱਕ ਗੱਡਾ ਪਰ ਵਿਆਹ ਜਾਏਗਾ ਤੇ।
ਹੁਣ ਰੁਪਈਏ ਵਾਲੇ ਨੂੰ ਕਹਿੰਦੇ ਆ ਸਿੱਧੇ ਪਤਾ।
ਲੈ, ਰੁਪਈਏ, 10 ਰੁਪਈਏ ਦੀ ਗੱਲ ਕਰ। ਰੁਪਈਏ ਨੂੰ ਕਿਹੜਾ ਗਿਣਦਾ? ਰੁਪਈਏ ਨੂੰ ਨਹੀਂ ਮੰਨਦੇ।
ਉਹ ਤਾਂ 10 ਰੁਪਏ ਨੂੰ ਹੱਥ ਪਾਉਂਦੇ ਆ।
10 ਤੇ ਘੱਟ ਤਾਂ ਗੱਲੇ ਨਹੀਂ ਹੁਣ।
10 ਤਾਂ ਹੁਣ ਕਿੱਥੇ, 50 ਮੰਗਦੇ ਆ, ਨਹੀਂ ਨਿਆਣੇ ਅੱਜ ਕੱਲ੍ਹ ਦੇ।
10 ਤਾਂ ਛੋਟੀ ਚੀਜ਼ ਆ।
ਉਹ 10 ਰੁਪਏ ਵਿੱਚ ਤਾਂ ਅੰਮ੍ਰਿਤਸਰ ਮੈਂ ਗਿਆ ਦੀਵਾਲੀ ਨੂੰ।
ਕਹਿੰਦਾ 10 ਰੁਪਏ ਚ ਮੈਂ ਅੰਮ੍ਰਿਤਸਰ ਜਾ ਆਇਆ ਤਾਂ ਦੀਵਾਲੀ ਨੂੰ। 10 ਰੁਪਏ ਕਿਰਾਇਆ ਲੱਗਿਆ ਤਾ, ਕਹਿੰਦਾ ਵਿੱਚੇ ਕਿਰਾਇਆ, ਵਿੱਚੇ ਘੁੰਮਣਾ ਫਿਰਨਾ 10 ਰੁਪਏ ਚ। ਦੇਖ ਲਓ ਕਿਹੋ ਜਿਹਾ ਜ਼ਮਾਨਾ ਤਾ।
ਗਠਿਆਂ ਉਹ ਛਿੜਕਦੇ
ਉਹ ਤੂੰ ਗਠੇ ਛਿੜਕ ਤੇ ਲੇਟ ਉੱਠੇ ਕਰ, ਸਾਝਰੇ ਨਾ ਉੱਠੇ ਕਰ, ਠੰਡ ਬਹੁਤ ਆ।
ਉਹ ਲੱਗਦਾ ਵਾ।
ਹੋ ਲੇਟ ਚਲੇ ਜਾਇਆ ਕਰ ਗੁਰਦੁਆਰੇ ਨੂੰ ਲੇਟ। ਉਹ ਨਾ ਫੁੜਕਦੀ ਠੰਡ ਚ।
ਉਹ ਪਾਣੀ ਛਿੜਕਦੀ ਹੋ ਨਾ ਪਤਾ।
ਉਹ ਪਾਣੀ ਛਿੜਕ ਦੂੰਗਾ, ਤੈਨੂੰ ਤਾਂ ਪਾਣੀ ਦੀ ਅੱਗ ਲੱਗੀ ਹੋਈ ਆ। ਪਾਣੀ ਛੱਡ ਤੂੰ, ਤੈਨੂੰ ਮੈਂ ਕਹਿੰਦਾ ਫੁੜਕ ਨਾ ਜਾਈਂ, ਠੰਡ ਬਹੁਤ ਆ, ਆਪਣਾ ਦੇ ਟੁੱਟੇ ਕਰ।
ਉਹ ਫੁੜਕ।